ਸੁੰਨ ਹੋ ਕੇ ਚੱਲਦਾ ਵਾ।
ਇਹ ਵੀਰੇ ਦਸ ਮਾਡਲ ਆ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਜੇ ਤੁਸੀਂ ਟਰੈਕਟਰ ਲੈਣ ਦੇ ਚਾਹਵਾਨ ਹੋਗੇ ਤਾਂ ਦੋ ਮਿੰਟ ਇਹ ਵੀਡੀਓ ਤੁਹਾਡੇ ਲਈ ਆ। ਤੇ ਆਪਣੇ ਕੋਲ ਖੜਾ ਵਗਾ ਅੱਠ ਸੌ ਪਚਵੰਜਾ ਸਵਰਾਜ ਟਰੈਕਟਰ ਲਾਲ ਰੰਗ ਦਾ, ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਗੁਰ, ਕੀ ਹਾਲ ਆ ਵੀਰੇ?
ਵਧੀਆ ਵੀਰੇ।
ਕਿੰਨੇ ਮਾਡਲ ਆ ਟਰੈਕਟਰ ਆਪਣਾ?
ਇਹ ਵੀਰੇ ਦਸ ਮਾਡਲ ਆ।
ਦਸ ਮਾਡਲ ਆ। ਕਿੰਨੇ ਚ ਛੱਡਣਾ ਵਗਾ?
ਇਹ ਵੀਰੇ ਛੱਡ ਦਾਂਗੇ ਆਪਾਂ ਚਾਰ ਨੂੰ, ਮਾੜਾ ਮੋਟਾ ਮਾਣ ਤਾਣ ਹੋ ਜਾਊਗਾ।
ਠੀਕ ਆ ਵੀਰ ਜੀ।
ਟਰੈਕਟਰ ਚੱਲਿਆ ਹੋਇਆ ਇੱਕ ਹੱਥ।
ਠੀਕ ਆ ਜੀ।
ਆਹ ਦੇਖ, ਟਰੈਕਟਰ ਦਾਣੇ ਵਰਗਾ ਪਿਆ, ਜੋ ਕੁਛ ਹੈਗਾ ਓਰੀਜਨਲ ਆ।
ਠੀਕ ਆ ਜੀ।
ਕੋਈ ਇਹ ਨਹੀਂ ਹੈਗਾ ਵੀ ਟਰੈਕਟਰ ਨੂੰ ਇਧਰੋਂ ਲੱਗਿਆ ਜਾਂ ਉਧਰੋਂ ਲੱਗਿਆ ਹੋਇਆ ਵਾ।
ਹਾਂਜੀ।
ਸਾਰਾ ਟਰੈਕਟਰ ਓਰੀਜਨਲ ਆ, ਖੇਤੀ ਨੂੰ ਚੱਲਿਆ ਹੋਇਆ।
ਹਾਂਜੀ।
ਆਹ ਦੇਖ ਲੈ, ਸਾਰੇ ਕਿਤੋਂ ਟਰੈਕਟਰ ਸੁੱਕਾ ਪਿਆ ਵਾ।
ਹੂੰ।
ਬਾਕੀ ਵੀਰੇ ਆਹ ਦੇਖ ਲੈ, ਮਗਰੋਂ ਬੰਦੇ ਜਿਹੜੇ ਦੇਖਣਾ, ਬੰਦੇ ਨੂੰ ਆਪੇ ਹੀ ਪਤਾ ਲੱਗ ਜਾਣਾ ਵੀ ਮਗਰੋਂ ਕਿਵੇਂ ਆ ਟਰੈਕਟਰ। ਖੇਤੀ ਨੂੰ ਚੱਲਿਆ, ਕਾਹ ਨੂੰ ਚੱਲਿਆ।
ਠੀਕ ਆ। ਠੀਕ ਆ। ਤੇ ਇਹਦੇ ਟਾਇਰ ਬਈ ਕਿੰਨੇ ਕੁ ਨੇਗੇ?
ਟਾਇਰ ਇਹਦੇ ਵੀਰੇ ਪੰਜਾਹ ਪੈਸੇ ਨੇ।
ਪੰਜਾਹ ਪੈਸੇ ਟਾਇਰ ਨੇ, ਟਾਇਰ ਜਾਣ।
ਪੰਜਾਹ ਪੈਸੇ ਮਗਰਲੇ ਨੇ, ਮੂਹਰਲੇ ਹੋਣਗੇ ਚਾਲੀ ਕੁ ਪੈਸੇ।
ਹਾਂਜੀ। ਠੀਕ ਆ ਭਰਾ ਜੀ, ਠੀਕ ਆ। ਤੇ ਇਹ ਭਰਾਵੋ ਟਰੈਕਟਰ ਹੈਗਾ, ਨਾਲ ਇਹਦੇ ਕੀ ਕੀ ਹੈਗਾ ਗੁਰੀ? ਇਹਦੇ ਨਾਲ ਕੀ ਕੀ ਦੇਣਾ ਵਗਾ ਆਪਾਂ?
ਇਹਦੇ ਵੀਰੇ ਡੰਡਾ, ਫੱਟੀ, ਸਾਰਾ ਕੁਝ ਮਿਲੂਗਾ।
ਛਤਰੀ?
ਛਤਰੀ ਇਹਦੀ ਲਾਹੀ ਹੋਈ ਆ, ਛਤਰੀ ਮਿਲੂਗੀ। ਡੈਕ ਲੱਗਿਆ ਹੋਇਆ, ਇਦਾਂ ਹੀ ਮਿਲੂ।
ਠੀਕ ਆ, ਇਦਾਂ ਹੀ ਮਿਲੂਗਾ।
ਜਿਹੜਾ ਵੀ ਬੰਦਾ ਆਊਗਾ, ਆਪਦਾ ਵਾਹ ਕੇ ਤਸੱਲੀ ਕਰਕੇ ਪੂਰਾ, ਜਦ ਬੰਦਾ ਕਹੂਗਾ ਵੀ ਮੇਰੀ ਤਸੱਲੀ ਹੋ ਗਈ, ਇਹ ਟਰੈਕਟਰ ਲੈ ਕੇ ਜਾਵੇ।
ਹੂੰ ਹੂੰ। ਠੀਕ ਆ।
ਨੰਬਰ ਇਹ ਵੀਰੇ ਹਰਿਆਣੇ ਆ, ਹਰਿਆਣਾ ਨੰਬਰ ਆ।
ਠੀਕ।
H R zero ਅੱਠ K ਸਤੱਤਰ ਵੀਹ।
ਠੀਕ ਆ ਭਰਾ ਜੀ। ਤੇ ਗੁਰੀ, ਬੈਟਰੀ ਇਹਦੀ ਕਿੰਨੀ ਕਾ ਕਿ ਕਿੰਨਾ ਕੁ ਟਾਈਮ ਹੋ ਗਿਆ ਰਖਾਈ ਨੂੰ ਬੈਟਰੀ ਨੂੰ?
ਬੈਟਰੀ ਵੀਰੇ ਇਹਦੇ ਹੋ ਗਿਆ ਮੇਰੇ ਹਿਸਾਬ ਨਾਲ ਅੱਠ ਕੁ ਮਹੀਨੇ ਹੋ ਗਏ।
ਬੈਟਰੀ ਦੀ ਗਾਰੰਟੀ ਪਈ ਆ ਹਜੇ, ਹਨਾ?
ਹਾਂ ਜੀ।
ਤੇ ਬੈਟਰੀ ਦੀ ਵੀ ਭਰਾਵੋ ਗੱਲ ਗਾਰੰਟੀ ਪਈ ਆ ਕਿ ਪਹਿਲੀ ਸਟਾਰਟ, ਪਹਿਲੀ ਸੈਲਫ ਤੇ ਸਟਾਰਟ ਹੈਗਾ।
ਸਟਾਰਟ ਆ, ਆਪਾਂ ਸਟਾਰਟ ਕਰਕੇ ਵੀ ਦਿਖਾ।
ਹਾਂ ਗੁਰੀ, ਸਟਾਰਟ ਕਰਕੇ ਦਿਖਾ ਦੇ ਮਾੜਾ ਜਿਹਾ। ਤੇ ਅਮ, ਭਰਾ ਦੇਖਿਓ ਨਾ, ਬਾਜ਼ ਦੇਖਿਓ ਟਰੈਕਟਰ ਦੀ, ਐਨ ਸੁੰਨ ਹੋ ਕੇ, ਬਿਲਕੁਲ ਸੁੰਨ ਹੋ ਕੇ ਚੱਲਦਾ ਵਗਾ, ਦਾਣੇ ਗਿਣਦਾ ਵਗਾ। ਲਓ, ਆਹ ਬਾਜ਼ ਆ ਗਈ ਟਰੈਕਟਰ ਦੀ, ਬਿਲਕੁਲ ਸੁੰਨ ਹੋ ਕੇ ਚੱਲਦਾ ਵਗਾ ਟਰੈਕਟਰ। ਆਹ ਦੇਖ ਸਕਦੇ ਹੋ, ਆਹ ਬਾਜ਼ ਆ ਗਈ ਟਰੈਕਟਰ ਦੀ ਦਾ, ਬਿਲਕੁਲ ਸੁੰਨ ਹੋ ਕੇ ਟਰੈਕਟਰ ਚੱਲਦਾ ਵਗਾ, ਬਿਲਕੁਲ ਐ ਨਹੀਂ ਹੈਗਾ ਵੀ ਬਾਹਰੋਂ ਰੌਲਾ ਪਾਉਂਦਾ ਵਗਾ, ਤੇ ਬਿਲਕੁਲ ਸੁੰਨ ਹੋ ਕੇ ਚੱਲਦਾ ਵਗਾ ਟਰੈਕਟਰ। ਤੇ ਆਪਾਂ ਬਾਕੀ ਵੀ ਗੱਲਬਾਤ ਆਪਾਂ ਹੋਰ ਬਾਈ ਤੋਂ ਪੁੱਛਦੇ ਆਂਗੇ ਨਾ ਵੀ ਕੀ ਗੱਲਬਾਤ ਆ ਜੀ। ਤੇ ਬਾਈ, ਇਹਦਾ ਕੰਮ ਕੁੰਮ ਕਦੇ ਕਰਾਇਆ ਜਾਂ ਨਹੀਂ?
ਵੀਰੇ ਇਹਦਾ ਹੋਰ ਕੋਈ ਚਾਬੀ ਨਹੀਂ ਲੱਗੀ ਹੈਗੀ, ਸਰਵਿਸ ਟਾਈਮ ਟੂ ਟਾਈਮ ਅਸੀਂ ਕਰਾਉਂਦੇ ਰਹਿੰਦੇ ਆ ਇਹਦੀ।
ਸਾਰਾ ਕੁਝ ਨਿਜਰਲ ਹੀ ਹੈਗਾ, ਹਨਾ?
ਸਰਵਿਸ ਦੀ ਅਸੀਂ ਕਦੇ ਘੋਲ ਨਹੀਂ ਕੀਤੀ ਇਹਦੀ।
ਹਾਂ ਹਾਂ ਵੀ ਇੱਕ ਵੀ ਚਾਬੀ ਕੰਮ ਵਾਸਤੇ ਕਦੇ ਖੁੱਲਿਆ ਨਹੀਂ ਹੋਇਆ ਟਰੈਕਟਰ, ਹਨਾ ਆਪਣਾ?
ਨਹੀਂ।
ਏਦਾਂ ਕੋਈ ਚੱਕਰ ਨਹੀਂ ਵੀ ਉੱਥੋਂ ਖੁੱਲਿਆ ਉੱਥੋਂ ਖੁੱਲਿਆ ਹੋਇਆ। ਤੂੰ ਟਰੈਕਟਰ ਹੁਣ ਵਾਹੁੰਦਾ ਆਪਾਂ ਰੋਕਿਆ, ਤੂੰ ਦਿਖਾ ਦੇ ਵੀ ਕਿਤੋਂ ਲੀਕ ਆ, ਸੀਕਿੰਗ ਜਾਂ ਕੋਈ ਹੋਰ ਹੋਵੇ।
ਤੇ ਲੀਕ ਬਿਲਕੁਲ ਨਹੀਂ ਹੈਗਾ, ਸਫਾਈ ਫੁੱਲ ਆ ਵੀਰੇ ਦੀ, ਸਾਂਭ ਕੇ ਰੱਖਿਆ ਯਾਰ, ਪੁੱਤਾਂ ਵਾਂਗੂ ਰੱਖਿਆ ਹੋਇਆ, ਜਿਵੇਂ ਕਹਿ ਸਕਦੇ ਆ ਵੀ ਟਰੈਕਟਰ ਪੁੱਤਾਂ ਵਾਂਗੂ ਰੱਖਿਆ ਹੋਇਆ ਬਾਗਾ।
ਆ ਪਿਆ, ਇਹ ਤਾਂ ਆਪਾਂ ਨੂੰ ਮਜਬੂਰੀ ਆ ਤਾਂ ਵੇਚਣਾ ਪਿਆ, ਨਹੀਂ ਇਹੋ ਜਿਹਾ ਟਰੈਕਟਰ ਕੌਣ ਘਰੋਂ ਕੱਢਦਾ ਵੀਰੇ।
ਪੱਕੀ ਗੱਲ ਆਗਾ। ਸਫਾਈ ਦੇਖ ਸਕਦੇ ਹੋਗੇ ਤੁਸੀਂ ਕਿੰਨੀ ਆ ਗਈ ਟਰੈਕਟਰ ਦੀ। ਬਾਈ ਦਾ ਨੰਬਰ ਸਕਰੀਨ ਉੱਤੇ ਚੱਲਦਾ ਬਾਗਾ, ਚੌਵੀ ਘੰਟੇ ਚੱਲਦਾ ਨਾ ਬਾਈ ਨੰਬਰ?
ਹਾਂਜੀ।
ਚੌਵੀ ਘੰਟੇ ਚੱਲਦਾ ਬਾਗਾ, ਕਦੋਂ ਮਰਜ਼ੀ ਬਾਈ ਨਾਲ ਸੰਪਰਕ ਕਰ ਲਿਓ। ਲਾਸਟ ਕਿੱਥੇ ਤੱਕ ਛੱਡ ਦੇਣਾ ਬਾਗਾ ਗੁਰੀ? ਲਾਸਟ ਦੱਸ ਦੇ ਮੈਨੂੰ ਵੀ ਇੱਥੇ ਤੱਕ ਆਪਾਂ ਛੱਡ ਦੇਣਾ ਬਾਗਾ।
ਵੀਰੇ ਇਹ 'ਚ ਮਾਣਤਾਣ ਹੋ ਜਾਊਗਾ, ਬਾਹਲਾ ਆਪਾਂ ਨੇ ਮਾਰਜਨ ਰੱਖਿਆ ਹੀ ਨਹੀਂ ਹੈਗਾ।
ਠੀਕ ਆ ਭਰਾ ਜੀ।
ਆਏ ਬੰਦੇ ਦਾ ਆਪਾਂ ਕਦਰ ਕਰਾਂਗੇ ਜ਼ਰੂਰ, ਠੀਕ ਆ, ਪਰ ਬੰਦਾ ਬਾਕੀ ਸੁਭਾਅ ਦੇਖ ਕੇ ਮਾੜਾ ਮੋਟਾ ਹੋ ਜਾਂਦਾ ਹੁੰਦਾ, ਕੋਈ ਸਹੁੰ ਪਾ ਕੇ ਤਾਂ ਚੀਜ਼ ਵਿਕਦੀ ਨਹੀਂ ਹੁੰਦੀ।
ਹੂੰ ਬਾਈ ਨੇ ਚਾਰ ਲੱਖ ਰੇਟ ਦਾ ਰੇਟ ਦੱਸਿਆ ਵਾਗਾ, ਬਾਈ ਨੂੰ ਕਹਿ ਸੁਣ ਕੇ ਤਿੰਨ ਪਚਾਨਵੇਂ ਦਾ ਦਵਾ ਦਾਂਗੇ ਵਿੱਚ ਟੈਂਕੀ ਫੁੱਲ ਕਰਾ ਕੇ। ਠੀਕ ਆ ਗੁਰੀ, ਲਾਸਟ ਆ ਇਹ ਆਪਣਾ।
ਠੀਕ ਆ, ਕਰਾ ਦਾਂਗੇ।